ਪਟਿਆਲਾ ਪੁਲਿਸ ਨੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਪਾਸੋਂ ਚਾਰ ਪਿਸਤੌਲ ਅਤੇ 26 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਐਸਪੀਡੀ ਯੋਗੇਸ਼ ਸ਼ਰਮਾ ਨੇ ਦੱਸਿਆ ਕਿ ਤਿੰਨੋਂ ਹੀ ਗੈਂਗਸਟਰ ਗੈਂਗਸਟਰ ਰਾਜੀਵ ਰਾਜਾ ਗਰੋਹ ਅਤੇ ਲਾਰੈਂਸ ਬਿਸ਼ਨੋਈ ਗਰੋਹ ਲਈ ਕੰਮ ਕਰਦੇ ਸਨ ਤੇ ਪੁਲਿਸ ਵੱਲੋਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਲਜ਼ਮ ਅਰੈਸਟ ਕੀਤੇ ਆ, ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ। ਇਹ ਤਿੰਨੇ ਮੁਲਜ਼ਮ ਜੋ ਉਹਨਾਂ ਦੇ ਵਿੱਚੋਂ ਦੋ ਮੁਲਜ਼ਮ ਹੈਗੇ ਆ, ਰੋਹਿਤ ਉਰਫ ਚੀਕੂ ਐਂਡ ਸੁਖਪਾਲ ਸੁਖ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਨੇ। ਜਸ਼ਰਾਜ ਕਾਲਾ ਕਾਕਾ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਹੈ। ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਟਲ, ਇਲੀਗਲ ਪਿਸਟਲ ਰਿਕਵਰ ਹੋਏ ਆ ਤੇ 26 ਦੇ ਕਰੀਬ ਜਿਹੜੇ ਰੌਂਦ ਰਿਕਵਰ ਹੋਏ ਆ। ਜੋ ਰੋਹਿਤ ਉਰਫ ਚੀਕੂ ਤੇ ਸੁਖਪਾਲ ਸੁੱਖ ਹੈ, ਇਹ ਲਾਰੈਂਸ ਗਰੁੱਪ ਨਾਲ ਐਸੋਸੀਏਟਡ ਨੇ। ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਪੁਨੀਤ ਗੋਲਾ ਦੇ ਵਿੱਚ, ਇਹ ਤੇਜਪਾਲ ਦੇ ਸਾਥੀ ਨੇ। ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੌਰੀ ਅੱਡੇ ਤੇ, ਜਿਹਦੇ 'ਚ ਪੁਨੀਤ ਗੋਲਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ after a brief encounter by CIA Patiala and Kotwali Patiala. ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਸੋ ਰੋਹਿਤ ਉਰਫ ਚੀਕੂ, ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਤੇ ਇੱਥੇ ਸੱਤ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307, 302 ਦੇ ਇਹ 'ਤੇ ਮੁਕੱਦਮੇ ਦਰਜ ਨੇ। ਤੋ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਬਿਸ਼ਨੋਈ ਗੈਂਗ ਦੇ, ਤੇ ਇਹ ਚਾਹ ਰਿਹਾ ਸੀਗਾ ਕਿ ਜਿਹੜੇ ਪੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਹੈ, ਉਹਨਾਂ ਤੇ ਸੁਖਪਾਲ ਸੁੱਖ ਨਾਲ ਮਿਲ ਕੇ ਫਾਇਰਿੰਗ ਕਰੇ। ਜੋ ਸੁਖਪਾਲ ਸੁੱਖ ਹੈ, ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ। ਇੱਕ ਇਨਫੇਮਸ ਮਰਡਰ ਹੋਇਆ ਸੀ ਭੁੰਨਰਹੇੜੀ ਵਿਖੇ, ਜਿਹਦੇ 'ਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ। ਉਹਦੇ 'ਚ ਇਹ ਦੋਸ਼ੀ ਹੈ ਤੇ ਅੱਜ ਕੱਲ੍ਹ ਬੇਲ ਤੇ ਹੈ। ਤਾਂ ਉਹ ਇਹ ਦੋਨਾਂ ਨੇ ਮਿਲ ਕੇ ਮੱਧ ਪ੍ਰਦੇਸ਼ ਤੋਂ ਦੋ ਵੈਪਨ ਲਿਆਂਦੇ। ਵੈਪਨ ਲਿਆ ਕੇ ਇਹ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਆ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਤੋ ਇਹ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈਏ ਪਟਿਆਲਾ ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਅਵਰਟ ਕੀਤਾ। ਤੇ ਜੋ ਜਸ਼ਰਾਜ ਕਾਕਾ ਹੈ, ਉਹ ਪੁਨੀਤ ਗੋਲਾ ਦਾ ਸਾਥੀ ਹੈ, ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਐਨਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ, ਜਿਹਦੇ 'ਚ ਉਹ ਅਰੈਸਟ ਹੋਇਆ ਸੀਗਾ, ਜਿਹਦੇ 'ਚ ਉਹ ਜੇਲ੍ਹ 'ਚ ਹੈ। ਤਾਂ ਇਹ ਜੋ ਕਾਕਾ ਹੈਗਾ, ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਹੈ ਤੇ 14 ਰੌਂਦ ਮਿਲੇ ਹੈ। ਤੋ ਟੋਟਲ ਕੁੱਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰੌਂਦ ਰਿਕਵਰ ਹੋਏ ਆ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ।